ਹੁਣ ਨਹੀਂ ਦੌੜਨਗੇ ਡੀਜ਼ਲ ਤੇ ਪੈਟਰੋਲ ਦੇ ਨਾਲ ਚੱਲਣ ਵਾਲੇ ਵਾਹਨ, ਲੱਗ ਜਾਵੇਗੀ ਪਾਬੰਦੀ ਤੇ ਇਸ ਸਬੰਧ ਦੇ ਵਿੱਚ ਬਿਠਾ ਦਿੱਤੀ ਗਈ ਹੈ ਸੱਤ ਮੈਂਬਰੀ ਕਮੇਟੀ। ਜੀ ਹਾਂ, ਇਹ ਖਬਰ ਮੁੰਬਈ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਹੁਣ ਡੀਜ਼ਲ ਤੇ ਪੈਟਰੋਲ ਦੇ ਨਾਲ ਚੱਲਣ ਵਾਲੇ ਵਾਹਨ ਨਹੀਂ ਦੌੜਨਗੇ, ਇਹਨਾਂ ਤੇ ਪਾਬੰਦੀ ਵੀ ਲੱਗ ਸਕਦੀ ਹੈ ਤੇ ਇਸ ਸਬੰਧ ਦੇ ਵਿੱਚ ਸੱਤ ਮੈਂਬਰੀ ਕਮੇਟੀ ਵੀ ਬਿਠਾ ਦਿੱਤੀ ਗਈ ਹੈ। ਦੱਸ ਦਈਏ ਕਿ ਮਹਾਰਾਸ਼ਟਰ ਸਰਕਾਰ ਨੇ ਇਹ ਫੈਸਲਾ ਲੈਣ ਦੇ ਲਈ ਸੱਤ ਮੈਂਬਰੀ ਕਮੇਟੀ ਬਿਠਾ ਦਿੱਤੀ ਹੈ। ਉਹਨਾਂ ਨੇ ਇੱਥੇ ਇਹ ਦੇਖਿਆ ਹੈ ਕਿ ਮੁੰਬਈ ਦੇ ਵਿੱਚ ਹਵਾ ਦੀ ਜਿਹੜੀ ਗੁਣਵੱਤਾ ਹੈ ਬਹੁਤ ਜ਼ਿਆਦਾ ਘਟ ਰਹੀ ਹੈ, ਹਵਾ ਦੇ ਵਿੱਚ ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਰਿਹਾ ਹੈ, ਜਿਸ ਕਰਕੇ ਇਹ ਫੈਸਲਾ ਲੈਣ ਦੇ ਲਈ, ਇਸ ਦੀ ਸੰਭਾਵਨਾ ਲੱਭਣ ਦੇ ਲਈ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਹੜੀ ਕਿ ਇਹ ਜਿਹੜੀ ਰਿਪੋਰਟ ਪੇਸ਼ ਕਰੇਗੀ ਕਿ ਵਾਕਿਆ ਹੀ ਮੁੰਬਈ ਦੇ ਵਿੱਚ ਸੀ ਐਨ ਜੀ ਜਾਂ ਫਿਰ ਇਲੈਕਟ੍ਰੋਨਿਕ ਵਾਹਨ ਚੱਲ ਸਕਦੇ ਨੇ, ਇਹ ਸੰਭਾਵਨਾ ਕਾਮਯਾਬ ਹੋਵੇਗੀ ਜਾਂ ਨਹੀਂ ਹੋਵੇਗੀ। ਦੱਸ ਦਈਏ ਕਿ ਬੰਬੇ ਹਾਈ ਕੋਰਟ ਨੇ ਜਨਹਿਤ ਇੱਕ ਪਟੀਸ਼ਨ ਦੀ ਸੁਣਵਾਈ ਕਰਦਿਆਂ ਹੋਇਆਂ ਇਹ ਦੇਖਿਆ ਹੈ ਕਿ ਬੰਬੇ ਦੇ ਵਿੱਚ ਟ੍ਰੈਫਿਕ ਭੀੜ ਬਹੁਤ ਜ਼ਿਆਦਾ ਹੈ, ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਰਿਹਾ ਹੈ ਤੇ ਜਿਹੜੀਆਂ ਵੀ ਸੰਭਾਵਨਾਵਾਂ ਜਾਂ ਉਪਾਅ ਪਹਿਲਾਂ ਜਿਹੜੇ ਕੀਤੇ ਜਾ ਰਹੇ ਨੇ ਉਹ ਕਾਫੀ ਨਹੀਂ ਹਨ। ਇਸ ਕਰਕੇ ਹੁਣ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਹੜੀ ਕਿ ਤਿੰਨ ਮਹੀਨੇ ਦੇ ਵਿੱਚ ਰਿਪੋਰਟ ਸੌਂਪੇਗੀ। ਉਸ ਦੇ ਆਧਾਰ ਤੇ ਇਹ ਫੈਸਲਾ ਲਿਆ ਜਾਵੇਗਾ। ਇਹ ਕਮੇਟੀ ਇਸ ਸੰਭਾਵਨਾ ਨੂੰ ਲੱਭਣ ਦੀ ਕੋਸ਼ਿਸ਼ ਕਰੇਗੀ ਕਿ ਵਾਕਿਆ ਹੀ ਮੁੰਬਈ ਦੇ ਵਿੱਚ ਇਲੈਕਟ੍ਰੋਨਿਕ ਵਾਹਨ ਅਗਰ ਚੱਲਣਗੇ ਤਾਂ ਫਿਰ ਪੂਰਾ ਜਿਹੜਾ ਕਾਰੋਬਾਰ ਹੈ ਉਹ ਸਹੀ ਤਰੀਕੇ ਚੱਲ ਸਕੇਗਾ ਜਾਂ ਨਹੀਂ ਚੱਲ ਸਕੇਗਾ। ਇਸੇ ਕਰਕੇ ਹੀ ਇਹ ਕਮੇਟੀ ਬਿਠਾ ਦਿੱਤੀ ਗਈ ਹੈ। ਦੱਸ ਦਈਏ ਕਿ ਇੱਕ ਸਰਕਾਰੀ ਮਤੇ ਦੇ ਅਨੁਸਾਰ ਇਹ ਕਮੇਟੀ ਬਿਠਾਈ ਗਈ ਹੈ, ਜਿਸ ਦੀ ਅਗਵਾਈ ਜਿਹੜੇ ਕਿ ਸੇਵਾ ਮੁਕਤ ਆਈਏਐਸ ਸ਼੍ਰੀ ਸੁਧੀਰ ਕੁਮਾਰ ਸ੍ਰੀਵਾਸਤਵ ਕਰਨਗੇ। ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕਮੇਟੀ ਇਹ ਸੰਭਾਵਨਾ ਲੱਭਣ ਦੀ ਕੋਸ਼ਿਸ਼ ਕਰੇਗੀ ਕਿ ਵਾਕਿਆ ਹੀ ਮੁੰਬਈ ਦੇ ਵਿੱਚ ਅਗਰ ਸੀ ਐਨ ਜੀ ਜਾਂ ਫਿਰ ਇਲੈਕਟ੍ਰੋਨਿਕ ਵਾਹਨ ਚੱਲਦੇ ਨੇ ਤਾਂ ਫਿਰ ਪੂਰੀ ਮੁੰਬਈ ਦਾ ਜਿਹੜਾ ਕਾਰੋਬਾਰ ਹੈ ਉਹ ਸਹੀ ਤਰੀਕੇ ਚੱਲ ਸਕੇਗਾ ਜਾਂ ਨਹੀਂ ਚੱਲ ਸਕੇਗਾ। ਇਹ ਦੇਖਣ ਦੇ ਵਿੱਚ ਆਇਆ ਹੈ ਕਿ ਮੁੰਬਈ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਤੇ ਹਵਾ ਦੇ ਵਿੱਚ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਰਿਹਾ ਹੈ ਤੇ ਜਿਹੜੇ ਉਪਾਅ ਪਹਿਲਾਂ ਵਰਤੇ ਜਾ ਰਹੇ ਨੇ ਉਹ ਕਾਫੀ ਨਹੀਂ ਹਨ। ਇਸ ਕਰਕੇ ਹੁਣ ਇਸ ਸਬੰਧ ਦੇ ਵਿੱਚ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਉਹ ਬਿਠਾਈ ਗਈ ਹੈ, ਜਿਹੜੀ ਕਿ ਇਹ ਸੰਭਾਵਨਾ ਲੱਭੇਗੀ ਕਿ ਅਗਰ ਮੁੰਬਈ ਦੇ ਵਿੱਚ ਸੀ ਐਨ ਜੀ ਜਾਂ ਫਿਰ ਇਲੈਕਟ੍ਰੋਨਿਕ ਵਾਹਨ ਚੱਲਦੇ ਨੇ ਤਾਂ ਜਿਹੜਾ ਪੂਰਾ ਸਿਸਟਮ ਹੈ ਮੁੰਬਈ ਦਾ ਉਹ ਸਹੀ ਤਰੀਕੇ ਚੱਲ ਸਕੇਗਾ ਜਾਂ ਨਹੀਂ ਚੱਲ ਸਕੇਗਾ।
ਅਗਰ ਇਸ ਕਮੇਟੀ ਨੇ ਇਹ ਰਿਪੋਰਟ ਸੌਂਪ ਦਿੱਤੀ ਤਾਂ ਫਿਰ ਮੁੰਬਈ ਦੇ ਵਿੱਚ ਜਿਹੜੇ ਵਾਹਨ ਪੈਟਰੋਲ ਜਾਂ ਫਿਰ ਡੀਜ਼ਲ ਦੇ ਨਾਲ ਚੱਲਦੇ ਨੇ, ਉਹਨਾਂ ਤੇ ਪਾਬੰਦੀ ਲੱਗ ਜਾਵੇਗੀ। ਇਹ ਵਾਹਨ ਸੜਕਾਂ ਤੇ ਨਹੀਂ ਦੌੜ ਸਕਣਗੇ। ਇਸੇ ਕਰਕੇ ਹੀ ਇਸ ਕਮੇਟੀ ਦਾ ਗਠਨ ਕੀਤਾ ਗਿਆ ਹੈ। ਇਹ ਕਮੇਟੀ ਤਿੰਨ ਮਹੀਨੇ ਦੇ ਅੰਦਰ ਅੰਦਰ ਰਿਪੋਰਟ ਪੇਸ਼ ਕਰੇਗੀ।